ਜਦੋਂ ਮੈਂ ਕੈਸਟਾਂ ਸੀਡੀਆਂ ਆਉਂਦੀਆਂ ਸੀ ਮੇਰੀਆਂ ਤੇ ਸੁਣਦੇ ਸੀ, ਮੇਰਾ ਪੁਲਿਸ ਦੇ ਵਿੱਚ ਇੱਕ ਬਹੁਤ ਵਧੀਆ ਦੋਸਤ ਸੀਗਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜਦੋਂ ਯਾਰ ਵੱਡੇ ਲੀਡਰ ਆਉਂਦੇ ਆ, ਬਾਦਲ, ਕੈਪਟਨ, ਸੁਖਬੀਰ, ਮਜੀਠੀਆ, ਫਲਾਨਾ ਢਿਮਕਾ, ਤੁਸੀਂ ਐਡੀ ਵੱਡੀ ਡੀ ਬਣਾ ਦਿੰਦੇ ਹੋ ਇੱਕ, ਉਹ ਮਤਲਬ ਜਿੱਥੇ ਤੱਕ ਲੋਕ ਬੈਠੇ ਆ ਇੰਨੀ ਤਾਂ ਡੀ ਹੁੰਦੀ ਹੈ, ਤੁਸੀਂ ਐਡੀ ਦੂਰੀ ਕਿਉਂ ਪਾ ਦਿੰਦੇ ਹੋ? ਉਹ ਕਹਿੰਦਾ ਜੀ ਕਹਿਣ ਨੂੰ ਤਾਂ ਇਹ ਸਿਕਿਉਰਿਟੀ ਰੀਜ਼ਨ ਹੈ, ਪਰ ਅੰਦਰਲੀ ਗੱਲ ਹੋਰ ਹੈ। ਮੈਂ ਕਿਹਾ ਤੂੰ ਮੈਨੂੰ ਅੰਦਰਲੀ ਦੱਸ। ਉਹ ਕਹਿੰਦਾ ਅੰਦਰਲੀ ਗੱਲ ਇਹ ਹੈ ਜੀ, ਇਹਨਾਂ ਲੀਡਰਾਂ ਦੀਆਂ ਕਰਤੂਤਾਂ ਤੋਂ ਲੋਕ ਇੰਨੇ ਦੁਖੀ ਹੋ ਗਏ ਵੀ ਆਪਦੇ ਪੈਰਾਂ ਚੋਂ ਲਾਹ ਕੇ ਜੁੱਤੀਆਂ ਮਾਰਨ ਲੱਗ ਗਏ। ਪੰਗਾ ਸਾਨੂੰ ਪੈ ਜਾਂਦਾ, ਕਹਿੰਦੇ ਸਸਪੈਂਡ ਅਸੀਂ ਹੋ ਜਾਂਦੇ ਆ। ਕਹਿੰਦਾ ਅਸੀਂ ਫਿਰ ਹੁਣ ਕੀ ਤਰੀਕਾ ਲੱਭਿਆ, ਰੈਲੀ ਵਾਲੀ ਜਗ੍ਹਾ ਤੇ ਰਾਤ ਨੂੰ ਖਾਲੀ ਸਟੇਜ ਵੱਲ ਨੂੰ ਹੀ ਜੁੱਤੀ ਸਿੱਟ ਕੇ ਦੇਖ ਲੈਂਦੇ ਆ, ਫਿਰ ਥੋੜਾ ਹੋਰ ਮਗਰ ਹੋ ਜਾਂਦੇ ਆ, ਉੱਥੋਂ ਸਿੱਟ ਕੇ ਦੇਖ ਲੈਂਦੇ ਆ, ਹੋਰ ਪਿੱਛੇ ਹੋ ਜਾਂਦੇ ਆ, ਉੱਥੋਂ ਸਿੱਟ ਕੇ, ਜਿੱਥੋਂ ਜ਼ੋਰ ਨਾਲ ਵੀ ਜੁੱਤੀ ਸਿੱਟੇ ਤੇ ਜੁੱਤੀ ਸਟੇਜ ਤੇ ਨਾ ਪਹੁੰਚੇ, ਅਸੀਂ ਕਹਿੰਦੇ ਇੱਥੇ ਤੱਕ ਪੈਪ ਲਾਓ ਤੇ ਖਹਿੜਾ।